ਤੇ ਘੁੱਦੇ ਦੀ ਘਰ ਦੀ ਕਹਿੰਦੀ, ਜੀ ਜਲਦੀ ਜਲਦੀ ਤਿਆਰ ਹੋਵੋ, ਪਾਰਟੀ 'ਚ ਜਾਣਾ ਆ। ਤੇ ਘੁੱਦਾ ਤਿਆਰ ਹੋਣ ਲੱਗ ਪਿਆ ਤੇ ਘੁੱਦੇ ਨੇ ਪਾ ਲੀਆਂ ਆਪਣੀਆਂ ਉਹੀ ਪੁਰਾਣੀਆਂ ਜਰਾਬਾਂ। ਜਰਾਬਾਂ ਪਾ ਕੇ ਤੁਰਨ ਈ ਲੱਗਾ ਤੇ ਉਹਦੀ ਘਰ ਦੀ ਕਹਿੰਦੀ, ਓ ਹੋ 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 ਹੋ, ਇਹ ਕੀ ਬੋ ਪਾ ਲਈ ਜੇ? ਆਹ ਨਵੀਆਂ ਜਰਾਬਾਂ ਪਾਓ ਤੇ ਪੁਰਾਣੀਆਂ ਨਾ ਪਾ ਕੇ ਤੁਰ ਪਿਓ ਕਦੇ, ਤੁਸੀਂ ਬੜੇ ਕੰਜੂਸ ਹੋ। ਘੁੱਦਾ ਕਹਿੰਦਾ, ਕਿਉਂ ਨਹੀਂ, ਨਵੀਆਂ ਪਾ ਲੈਂਦੇ ਆ, ਨਵੀਆਂ ਜਰਾਬਾਂ ਮਿਲਣ ਕਿਸੇ ਨੂੰ, ਹੋਰ ਕੀ ਚਾਹੀਦਾ? ਘੁੱਦੇ ਨੇ ਫਟਾਫਟ ਪੁਰਾਣੀਆਂ ਲਾਹੀਆਂ, ਨਵੀਆਂ ਜਰਾਬਾਂ ਪਾਈਆਂ ਤੇ ਉਹਦੇ ਨਾਲ ਚੱਲ ਪਿਆ ਪਾਰਟੀ ਤੇ। ਪਾਰਟੀ 'ਚ ਗਏ ਤੇ ਜਿੱਥੋਂ ਦੀ ਘੁੱਦਾ ਲੰਘੇ ਲੋਕੀ ਨੱਕ ਫੜ ਲੈਣ। ਜਿੱਥੋਂ ਦੀ ਘੁੱਦਾ ਲੰਘੇ ਲੋਕੀ ਨੱਕ ਫੜ ਲੈਣ, ਇੰਨੀ ਬੋ। ਘੁੱਦੇ ਦੀ ਘਰ ਦੀ ਕਹਿੰਦੀ, ਤੁਹਾਨੂੰ ਸ਼ਰਮ ਤੇ ਨਹੀਂ ਆਉਂਦੀ? ਤੁਸੀਂ ਫੇਰ ਪੁਰਾਣੀਆਂ ਜਰਾਬਾਂ ਪਾ ਕੇ ਆ ਗਏ ਹੋ, ਤੁਹਾਨੂੰ ਨਵੀਆਂ ਜਰਾਬਾਂ ਦਿੱਤੀਆਂ ਸੀ, ਉਹ ਕਿਉਂ ਨਹੀਂ ਪਾਈਆਂ? ਕਹਿੰਦਾ, ਭਾਗਵਾਨੇ, ਨਵੀਆਂ ਹੀ ਪਾਈਆਂ, ਮੈਨੂੰ ਪਤਾ ਸੀ ਤੂੰ ਨਹੀਂ ਮੰਨਣਾ। ਜੇਬ 'ਚੋਂ ਪੁਰਾਣੀਆਂ ਜਰਾਬਾਂ ਕੱਢ ਕੇ ਕਹਿੰਦਾ, ਆਹ ਵੇਖ, ਮੈਂ ਸਬੂਤ ਨਾਲ ਹੀ ਲੈ ਕੇ ਆਇਆ।